ਸਰ, ਅੱਜ ਦੀ ਪ੍ਰੈਸ ਕਾਨਫਰੰਸ ਕੀ ਮੈਟਰ?
ਸਰ, ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ,
ਇਹ 25 ਜਨਵਰੀ ਨੂੰ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀ ਥਾਣਾ ਡੀ ਡਿਵੀਜ਼ਨ ਦੇ ਵਿੱਚ, ਜਿਸ ਦੇ ਵਿੱਚ ਮਦਈ ਜਿਹੜਾ ਹਨੀ ਸ਼ਰਮਾ, ਉਹਨੇ ਦੱਸਿਆ ਵੀ ਮੇਰੇ ਪਿਤਾ ਨੂੰ ਤਿੰਨ ਅਣਪਛਾਤੇ ਨੌਜਵਾਨਾਂ ਨੇ ਦਾਤਰ ਮਾਰ ਕੇ ਜ਼ਖਮੀ ਕਰ ਦਿੱਤਾ ਤੇ ਉਸ ਕੋਲੋਂ ਜਿਹੜੀ ਕੁਛ ਨਕਦੀ ਸੀ ਉਹ ਖੋਹ ਕੇ ਉੱਥੋਂ ਫਰਾਰ ਹੋ ਗਏ ਨੇ। ਇਸ ਤੇ ਮੁਕੱਦਮਾ ਨੰਬਰ ਜਿਹੜਾ 3 ਆ, ਮਿਤੀ 25/1/25, 25/1/25 ਦਾ ਜਿਹੜਾ ਥਾਣਾ ਡੀ ਡਿਵੀਜ਼ਨ ਜਿਹੜਾ ਦਰਜ ਕੀਤਾ ਗਿਆ। ਜਿਹੜਾ SHO ਸਾਹਿਬ ਇਹਨਾਂ ਦੀ ਟੀਮ ਤੇ ACP ਸਾਹਿਬ ਸਰਦਾਰ ਜਸਪਾਲ ਸਿੰਘ ਇਹਨਾਂ ਦੀ ਟੀਮ ਵੱਲੋਂ ਜਿਹੜਾ ਵਾ ਪੂਰੇ ਟੈਕਨੀਕਲ ਅਤੇ ਹਿਊਮਨ ਇੰਟੈਲੀਜੈਂਸ ਨਾਲ ਇਹਨੂੰ ਵਰਕਆਊਟ ਕਰਦਿਆਂ ਇਸ ਨੂੰ ਟਰੇਸ ਕੀਤਾ ਗਿਆ। ਟਰੇਸ ਕਰਕੇ ਇਹ ਤਿੰਨ ਜਿਹੜੇ ਦੋਸ਼ੀ ਨੇ ਇਹਦੇ ਵਿੱਚ ਜਿਹੜੇ ਆ ਗ੍ਰਿਫਤਾਰ ਕੀਤੇ ਗਏ ਨੇ। ਦੋਸ਼ੀ ਇੱਕ ਜੁਵੀਨਾਈਲ ਹੈ ਤੇ ਦੋ ਜਿਹੜੇ ਆ ਮੇਜਰ ਨੇ, ਇੱਕ ਰਿਸ਼ਭ ਲੁੰਬਾ ਤੇ ਇੱਕ ਸੂਰਜ ਕੁਮਾਰ, ਇੱਕ ਨਵਾਂ ਕੋਟ ਤੇ ਦੂਜਾ ਹਰੀਪੁਰੇ ਦਾ ਰਹਿਣ ਵਾਲਾ ਹੈ। ਇਹਨਾਂ ਨੇ ਕਾਫੀ ਛੋਟੀਆਂ-ਛੋਟੀਆਂ ਵਾਰਦਾਤਾਂ ਨੂੰ ਇਸ ਏਰੀਆ ਦੇ ਵਿੱਚ ਅੰਜਾਮ ਦਿੱਤਾ ਸੀਗਾ। ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਕੋਲੋਂ 13 ਮੋਬਾਈਲ ਫੋਨ ਜਿਹੜੇ ਵੱਖ-ਵੱਖ ਸਮੇਂ ਦੇ ਉੱਤੇ ਇਹਨਾਂ ਖੋਹੇ ਸਨ, ਉਹ ਬਰਾਮਦ ਕੀਤੇ ਗਏ ਨੇ। ਇੱਕ ਜਿਹੜੀ ਇਹ ਐਕਟਿਵਾ ਜਿਸ ਦੇ ਉੱਤੇ ਵਾਰਦਾਤ ਕਰਦੇ ਸਨ, ਉਹ ਬਰਾਮਦ ਕੀਤੀ ਗਈ ਹੈ ਤੇ ਪਲੱਸ ਕੁਝ ਕਰੰਸੀ ਬਰਾਮਦ ਕੀਤੀ ਗਈ ਹੈ। ਇਸ ਦੇ ਵਿੱਚ ਇੱਕ ਪੁਰਾਣਾ ਮੁਕੱਦਮਾ ਜਿਹੜਾ ਥਾਣਾ ਡੀ ਡਿਵੀਜ਼ਨ ਦੇ ਵਿੱਚ ਦਰਜ ਸੀਗਾ 74/24, ਉਹ ਵੀ ਵਾਰਦਾਤ ਉਹਨਾਂ ਕੀਤੀ ਸੀਗੀ ਤੇ ਉਸ ਦੇ ਵਿੱਚ ਵੀ ਜਿਹੜਾ ਮੋਬਾਈਲ ਫੋਨ ਆ ਇਸ ਦੇ ਵਿੱਚ ਰਿਕਵਰ ਹੋਇਆ ਹੈ। ਇਹਨਾਂ ਇਸ ਕੇਸ ਨੂੰ ਹੱਲ ਕਰਕੇ ਇਸ ਏਰੀਏ ਦੇ ਜਿਹੜੀਆਂ ਛੋਟੀਆਂ-ਛੋਟੀਆਂ ਕਾਫੀ ਵਾਰਦਾਤਾਂ ਇਹਨਾਂ ਕੀਤੀਆਂ ਸੀ ਨਾ, ਉਹ ਪੁਲਿਸ ਨੇ ਇਸ ਟੀਮ ਨੇ ਜਿਹੜੀ ਆ ਉਹ ਟਰੇਸ ਕੀਤੀਆਂ ਨੇ।
ਸਰ, ਬੈਕਗ੍ਰਾਉਂਡ ਕੀ ਸਰ ਇਹਨਾਂ ਦੀ?
ਇਹ ਇਹਨਾਂ ਦਾ ਪੁਰਾਣਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈਗਾ। ਇਹ ਛੋਟੀਆਂ-ਛੋਟੀਆਂ ਜਿਹੜਾ ਘਰੋਂ ਨਿਕਲਦੇ ਸੀ ਇਕੱਠੇ ਹੋ ਕੇ ਤੇ ਤਿੰਨੇ ਜਾਣੇ ਦਾਤਰ ਦੀ ਮਦਦ ਦੇ ਨਾਲ ਇਹ ਇੱਥੋਂ ਜਿਹੜਾ ਗੰਦਾ ਨਾਲਾ ਜਿਹੜਾ ਅੱਗੇ ਪੈਂਦਾ ਉੱਥੋਂ ਲੈ ਕੇ ਤੇ ਇੱਥੇ ਛੋਟਾ ਹਰੀਪੁਰਾ ਡੀ ਡਿਵੀਜ਼ਨ ਦਾ ਏਰੀਆ, ਇੱਥੇ ਆਸ-ਪਾਸ ਜਿਹੜੀਆਂ ਇਹ ਵਾਰਦਾਤਾਂ ਛੋਟੀਆਂ-ਛੋਟੀਆਂ ਨੂੰ ਅੰਜਾਮ ਦਿੰਦੇ ਸੀਗੇ ਤੇ ਇਸ ਨੂੰ ਜਿਹੜਾ ਟਰੇਸ ਕਰਕੇ ਜਿਹੜਾ ਅਲੱਗ-ਅਲੱਗ ਵਾਰਦਾਤਾਂ ਜਿਹੜੀਆਂ ਵਾ ਉਹ ਟਰੇਸ ਹੋਈਆਂ ਨੇ ਸਾਡੀਆਂ।
ਇਹ ਗਰੋਹ ਹੀ ਸਰ ਕੋਈ ਇਹਨਾਂ ਦਾ ਕਿ ਜੇ ਇਹੋ ਹੀ ਤਿੰਨ ਮੈਂਬਰ ਹੈਗੇ ਜਾਂ ਗਰੋਹ?
ਸਰ, ਹੁਣ ਕਿੰਨੀਆਂ ਮੰਨ
ਨਹੀਂ, ਫਿਲਹਾਲ ਅਜੇ ਤੱਕ ਇਹ ਤਿੰਨ ਮੈਂਬਰ ਜਿਹੜੇ ਆ ਉਹ ਇਕੱਠੇ ਜਿਹੜੇ ਆ ਉਹ ਕੰਮ ਕਰਦੇ ਸੀਗੇ। ਇਸ ਨੂੰ ਹੋਰ ਵੀ ਇਨਵੈਸਟੀਗੇਟ ਕੀਤਾ ਜਾ ਰਿਹਾ, ਕੋਈ ਹੋਰ ਵਾਰਦਾਤਾਂ ਵੀ ਇਹਨਾਂ ਚੋਂ ਨਿਕਲਣਗੀਆਂ ਜੀ।
ਸਰ, ਹੁਣ ਤੱਕ ਕਿੰਨੀਆਂ ਮੰਨੀਆਂ ਸਰ ਇਹਨਾਂ ਨੇ?
ਕੁੱਲ 13 ਜਿਹੜੇ ਮੋਬਾਈਲ ਫੋਨ ਤੁਹਾਨੂੰ ਦੱਸਿਆ ਸੀ, 13 ਮੋਬਾਈਲ ਫੋਨ ਜਿਹੜੇ ਰਿਕਵਰ ਹੋਏ ਨੇ ਤੇ ਉਸ ਦੇ ਵਿੱਚ ਇੱਕ ਇਸੇ ਥਾਣੇ ਦਾ ਮੁਕੱਦਮਾ ਜਿਹੜਾ ਵਾ ਉਹ ਟਰੇਸ ਹੋਇਆ ਤੇ ਬਾਕੀ ਹੋਰ ਵੇਖ ਰਹੇ ਆ ਵੀ ਕਿਹੜੇ-ਕਿਹੜੇ ਥਾਣਿਆਂ ਦੇ ਵਿੱਚੋਂ ਜਿਹੜੇ ਆ ਇਨਸੀਡੈਂਟਾਂ ਹੋਈਆਂ ਨੇ ਸਾਰੀਆਂ।
ਖੋਹਾਂ ਦੀਆਂ ਘਟਨਾਵਾਂ ਵੱਧ ਰਹੀਆਂ ਨੇ, ਪੁਲਿਸ ਵੱਲੋਂ ਵੀ ਲਗਾਤਾਰ ਕੰਮ ਕੀਤਾ ਜਾ ਰਿਹਾ ਹੈ।
ਬਿਲਕੁਲ, ਕੋਈ ਵੀ ਸਨੈਚਿੰਗ ਹੁੰਦੀ ਆ, ਮਾਨਯੋਗ CP ਸਾਹਿਬ ਵੱਲੋਂ ਸਖਤ ਹਦਾਇਤਾਂ ਨੇ ਵੀ ਇਹ ਇੱਕ ਆਮ ਜਿਹੜਾ ਸਿਟੀਜ਼ਨ ਆ ਉਸ ਦੇ ਉੱਤੇ ਇੱਕ ਬੜਾ ਤਕੜਾ ਟਰਾਮਾ ਹੈ ਤੇ CP ਸਾਹਿਬ ਵੱਲੋਂ ਸਾਰਿਆਂ ਨੂੰ ਸਾਡੇ ਲੈਵਲ ਤੋਂ ਲੈ ਕੇ ਥੱਲੇ SHO, ਚੌਂਕੀ ਇੰਚਾਰਜ ਤੱਕ ਸਖਤ ਹਦਾਇਤਾਂ ਨੇ, ਜੇ ਇਹੋ ਜਿਹੀ ਇਨਸੀਡੈਂਟ ਰਿਪੋਰਟ ਹੁੰਦੀ ਹੈ ਇਮੀਡੀਏਟਲੀ ਉਸ ਨੂੰ ਦਰਜ ਕਰਕੇ ਤੇ ਉਸ ਦੇ ਉੱਤੇ ਬਕਾਇਦਾ ਉਹਨੂੰ ਟਰੇਸ ਕਰਨਾ, ਸਭ ਤੋਂ ਪਹਿਲਾਂ ਉਹਨੂੰ ਪ੍ਰੀਵੈਂਟ ਕਰਨ ਦੀ ਕੋਸ਼ਿਸ਼ ਕਰਨੀ ਹੈ। ਜਿਹੜੀਆਂ ਸਾਡੀਆਂ ਵੱਖ-ਵੱਖ ਟੀਮਾਂ ਇਸ ਦੇ ਉੱਤੇ ਲੱਗੀਆਂ ਹੋਈਆਂ ਨੇ, ਇਨ ਕੇਸ ਕੋਈ ਵਾਰਦਾਤ ਹੁੰਦੀ ਆ ਤੇ ਉਸ ਨੂੰ 100% ਜਿਹੜੀ ਆ ਟਰੇਸ ਕਰਕੇ ਜਿਹੜਾ ਵਾ ਉਹ ਦਿੱਤਾ ਜਾਂਦਾ। ਇਹ ਇਸੇ ਤਰ੍ਹਾਂ ਤੁਸੀਂ ਵੇਖਿਆ ਵੀ ਹੋਏਗਾ ਵੀ ਇਹਦੇ ਵਿੱਚ ਵੀ ਕਮਿਸ਼ਨਰੇਟ ਪੁਲਿਸ ਦੇ ਵਿੱਚ ਵਾਰਦਾਤਾਂ ਦੇ ਵਿੱਚ ਕਮੀ ਵੀ ਆਈ ਹੈ ਤੇ ਜਿਹੜੀਆਂ ਹੋਈਆਂ ਨੇ ਉਸ ਦੀ ਟਰੇਸ ਪਰਸੈਂਟੇਜ ਵੀ ਆਲਮੋਸਟ 90% ਤੋਂ ਵੱਧ ਹੈ।
ਛਾਪੇਮਾਰੀ ਸਰ ਇਸੇ ਤਰ੍ਹਾਂ ਹੀ ਟਿਕਾਣਿਆਂ ਤੇ ਇਹਨਾਂ ਦੇ ਜਾਰੀ?
ਬਿਲਕੁਲ ਜੀ, ਜਿਹੜੇ